ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਇੱਕ ਗਲਤੀ, ਜਿਸ ਨੂੰ ਲਿਖਿਆ ਹੈ ਅਰਵਿਤਾ ਅਰੋੜਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮੈਂ ਰਿੰਪੀ ਅੱਜ ਮੰਜੇ ਤੇ ਲਾਚਾਰ ਪਈ ਹਾਂ। ਪਿਆਸ ਨਾਲ ਬੁਰਾ ਹਾਲ ਹੈ, ਪਰ ਆਸੇ-ਪਾਸੇ ਕੋਈ ਨਹੀਂ ਜਿਸ ਨੂੰ ਆਵਾਜ਼ ਮਾਰ ਕੇ ਇੱਕ ਗਲਾਸ ਪਾਣੀ ਮੰਗ ਲਵਾਂ। ਆਪਣਾ ਸਰੀਰ ਵੀ ਸਾਥ ਨਹੀਂ ਦਿੰਦਾ। ਅਜਿਹੀ ਜ਼ਿੰਦਗੀ ਨਾਲੋਂ ਤਾਂ ਰੱਬ ਮੌਤ ਹੀ ਦੇ ਦੇਵੇ, ਪਰ ਆਪਣੇ ਗੁਨਾਹਾਂ ਦੀ ਸਜ਼ਾ ਭੁਗਤੇ ਬਿਨਾਂ ਮੈਂ ਇੰਜ ਕਿਵੇਂ ਸੁੱਟ ਸਕਦੀ ਹਾਂ? ਗਲਤੀ ਵੀ ਕੋਈ ਛੋਟੀ-ਮੋਟੀ ਨਹੀਂ, ਬਲਕਿ ਅਜਿਹੀ ਜਿਸ ਦੀ ਕੋਈ ਮਾਫ਼ੀ ਨਹੀਂ। ਇੱਕ ਠੰਡਾ ਜਿਹਾ ਹਉਕਾ ਲੈਂਦਿਆਂ ਦਿਮਾਗ ਮੁੜ ਤੋਂ ਉਸ ਵੇਲੇ ਨੂੰ ਲਾਹਨਤਾਂ ਪਾਉਣ ਪਹੁੰਚ ਜਾਂਦਾ ਹੈ, ਜਦ ਜਵਾਨੀ ਦੀ ਦਹਿਲੀਜ਼ 'ਤੇ ਪੈਰ ਧਰੇ ਸਨ। ਉੱਚਾ ਲੰਬਾ ਕੱਦ, ਗੋਰਾ ਰੰਗ, ਤਿੱਖੇ ਨੈਣ ਨਕਸ਼, ਕੁੱਲ ਮਿਲਾ ਕੇ ਰੱਬ ਨੇ ਅਜਿਹੀ ਸੁੰਦਰਤਾ ਨਾਲ ਨਵਾਜਿਆ ਸੀ, ਜਿਹੜਾ ਇੱਕ ਵਾਰ ਦੇਖ ਲਵੇ, ਪਲਕਾਂ ਝਪਕਣਾ ਭੁੱਲ ਬੱਸ ਮੈਨੂੰ ਦੇਖਦਾ ਰਹਿੰਦਾ। ਨਾਲ ਦੀ ਛਿੰਦੋ ਤਾਈ ਨੇ ਤਾਂ ਇੱਕ ਵਾਰ ਮੰਮੀ ਨੂੰ ਕਿਹਾ ਸੀ, ਭੈਣੇ, ਆਪਣੀ ਰਿੰਪੀ ਨੂੰ ਤਾਂ ਰੱਬ ਨੇ ਬੜੀ ਰੀਝ ਨਾਲ ਘੜ ਕੇ ਭੇਜਿਆ, ਪਰ ਕਮਬਖ਼ਤ ਜ਼ਮਾਨਾ ਬੜਾ ਭੈੜਾ ਹੈ। ਤੂੰ ਛੇਤੀ ਨਾਲ ਕੁੜੀ ਲਈ ਚੰਗਾ ਜਿਹਾ ਮੁੰਡਾ ਦੇਖ ਕੇ ਇਹਦੇ ਹੱਥ ਪੀਲੇ ਕਰ ਦੇ, ਇਹਨੂੰ ਆਪਣੇ ਘਰੇ ਭੇਜ ਦੇ। ਮੰਮੀ ਨੇ ਅੱਗਿਓਂ ਬੜੇ ਮਾਣ ਨਾਲ ਕਿਹਾ ਸੀ, ਭੈਣ ਜੀ, ਇੰਜ ਨਹੀਂ ਸੋਚੀਦਾ, ਰੂਪ ਰੰਗ ਤਾਂ ਚਾਰ ਦਿਨ ਦੀ ਚਾਂਦਨੀ ਏ, ਸਾਰੀ ਉਮਰ ਨਾਲ ਰਹਿਣਾ। ਮੈਂ ਤਾਂ ਆਪਣੀ ਧੀ ਨੂੰ ਚੰਗਾ ਪੜ੍ਹਾ ਲਿਖ ਕੇ ਆਪਣੇ ਪੈਰੀਂ ਖੜ੍ਹਾ ਕਰਾਂਗੀ, ਉਸ ਪਿੱਛੋਂ ਹੀ ਇਹਦੇ ਵਿਆਹ ਬਾਰੇ ਸੋਚਾਂਗੀ। ਉਸ ਵੇਲੇ ਮੰਮੀ ਨੂੰ ਇਹ ਨਹੀਂ ਸੀ ਪਤਾ, ਜਿਸ ਧੀ 'ਤੇ ਇੰਨਾ ਮਾਣ ਹੈ, ਕੱਲ੍ਹ ਨੂੰ ਉਹੀ ਪਰਿਵਾਰ ਦੀ ਇੱਜ਼ਤ ਨੂੰ ਕਲੰਕ ਲਵਾਵੇਗੀ। ਬੜੀ ਰੀਝ ਨਾਲ ਮੰਮੀ ਪਾਪਾ ਨੇ ਸ਼ਹਿਰ ਦੇ ਵੱਡੇ ਕਾਲਜ ਵਿੱਚ ਮੇਰਾ ਦਾਖਲਾ ਕਰਵਾ ਦਿੱਤਾ। ਮੈਂ ਆਪਣੀਆਂ ਦੋ ਸਹੇਲੀਆਂ ਨਾਲ ਰੋਜ਼ਾਨਾ ਪਿੰਡੋਂ ਬੱਸ ਫੜ ਕੇ ਸ਼ਹਿਰ ਨੂੰ ਜਾਂਦੀ। ਕਾਲਜ ਵਿੱਚ ਹਰ ਕੋਈ ਮੇਰੇ ਰੂਪ ਰੰਗ ਦਾ ਦੀਵਾਨਾ ਸੀ। ਪਰ ਮੇਰੀ ਨਜ਼ਰ ਸਭ ਤੋਂ ਅਲੱਗ ਪਰਵਿੰਦਰ 'ਤੇ ਜਾ ਟਿਕੀ। ਕਾਲਜ ਦਾ ਟੌਪਰ, ਪੜ੍ਹਾਈ ਤੋਂ ਇਲਾਵਾ ਹੋਰ ਕਿਸੇ ਚੀਜ਼ ਨਾਲ ਉਸਨੂੰ ਕੋਈ ਮਤਲਬ ਨਹੀਂ ਸੀ। ਹੁਣ ਮੈਂ ਉਹਦੇ ਨਾਲ ਗੱਲ ਕਰਨ ਦੇ ਮੌਕੇ ਭਾਲਣ ਲੱਗੀ, ਪਰ ਆਪਣੇ ਵੱਲੋਂ ਪਹਿਲ ਕਰਨ ਦੀ ਹਿੰਮਤ ਨਹੀਂ ਸੀ ਹੋ ਰਹੀ। ਇੱਕ ਦਿਨ ਜਿਸ ਮੌਕੇ ਦੀ ਮੈਨੂੰ ਭਾਲ ਸੀ, ਉਹ ਮਿਲ ਗਿਆ। ਸੰਜੋਗਵਸ ਉਸ ਦੇ ਕੋਲੋਂ ਲੰਘਦੇ ਹੋਏ ਮੇਰੀ ਇੱਕ ਕਿਤਾਬ ਡਿੱਗ ਪਈ ਤੇ ਮੈਂ ਇਸ ਗੱਲ ਤੋਂ ਬੇਖਬਰ ਅਗਾਂਹ ਤੁਰਦੀ ਗਈ। ਪਰਵਿੰਦਰ ਨੇ ਕਿਤਾਬ ਚੁੱਕ ਮੇਰਾ ਨਾਂ ਪੜ੍ਹ ਕੇ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਾ ਰੁਕੀ। ਪਰਵਿੰਦਰ ਭੱਜ ਕੇ ਮੇਰੇ ਮੂਹਰੇ ਆਇਆ ਤੇ ਮੇਰੀ ਕਿਤਾਬ ਮੈਨੂੰ ਵਾਪਸ ਕਰ ਦਿੱਤੀ।
ਉਸ ਦਿਨ ਪਹਿਲੀ ਵਾਰ ਅੱਖਾਂ ਵਿੱਚ ਅੱਖਾਂ ਪਾ ਕੇ ਅਸੀਂ ਦੋਵਾਂ ਨੇ ਬੜੀ ਬੜੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਇਸ ਪਿੱਛੋਂ ਉਹ ਜਦ ਵੀ ਕਾਲਜ ਮਿਲਦਾ, ਥੋੜ੍ਹੀ ਬਹੁਤ ਹਾਏ ਹੈਲੋ ਹੋ ਜਾਂਦੀ। ਪਰ ਸਾਡੇ ਦੋਨਾਂ ਅੰਦਰ ਤਾਂ ਉਸ ਵੇਲੇ ਜਵਾਨੀ ਠਾਠਾਂ ਮਾਰ ਰਹੀ ਸੀ। ਕਦ ਅਸੀਂ ਅਗਾਂਹ ਵਧਦੇ ਗਏ, ਕੁਝ ਹੋਸ਼ ਨਹੀਂ ਸੀ। ਇਸ਼ਕੇ ਦੀ ਅੱਗ ਨੂੰ ਬਸ ਚਿੰਗਾਰੀ ਲੱਗਣ ਭਰ ਦੀ ਦੇਰ ਸੀ, ਦੋਹਾਂ ਪਾਸੇ ਬਰਾਬਰ ਭੜਕ ਚੁੱਕੀ ਸੀ। ਉੱਡਦਾ ਉੱਡਦਾ ਧੂੰਆਂ ਹੁਣ ਮੇਰੇ ਘਰ ਵੀ ਪੁੱਜ ਗਿਆ ਸੀ। ਪਾਪਾ ਨੇ ਕਿਸੇ ਨੂੰ ਵਿੱਚ ਪਾ ਕੇ ਪਰਮਿੰਦਰ ਦੇ ਘਰ ਬਾਰੇ ਪਤਾ ਲਵਾਇਆ। ਉਸਦੇ ਪਾਪਾ ਨਹੀਂ ਸਨ ਤੇ ਬੇਬੇ ਜੀ ਬੜੀ ਮੁਸ਼ਕਲ ਨਾਲ ਪੜ੍ਹਾਈ ਦਾ ਖਰਚਾ ਚਲਾ ਰਹੀ ਸੀ। ਮਸਾਂ ਦੋ ਵੇਲੇ ਦੀ ਰੋਟੀ ਦਾ ਜੁਗਾੜ ਹੁੰਦਾ ਸੀ। ਸਾਰੀਆਂ ਆਸਾਂ ਪਰਮਿੰਦਰ 'ਤੇ ਟਿਕੀਆਂ ਸਨ। ਪਾਪਾ ਬੋਲੇ, ਮੇਰੀ ਨਾਜ਼ਾਂ ਨਾਲ ਪਲੀ ਧੀ ਭਲਾ ਇੰਜ ਤੰਗੀ ਵਿੱਚ ਕਿਵੇਂ ਰਹਿ ਸਕਦੀ ਹੈ? ਤੇ ਫੇਰ ਛੇਤੀ ਨਾਲ ਰਿਸ਼ਤੇਦਾਰੀ ਵਿੱਚ ਮੁੰਡਾ ਵੇਖ ਮੇਰਾ ਵਿਆਹ ਪੱਕਾ ਕਰ ਦਿੱਤਾ ਗਿਆ। ਹੁਣ ਮੇਰਾ ਕਾਲਜ ਜਾਣਾ ਬੰਦ ਹੋ ਗਿਆ। ਪੜ੍ਹਾਈ ਅੱਧ ਵਿਚਾਲੇ ਹੀ ਛੁੱਟ ਗਈ ਤੇ ਘਰੋਂ ਜ਼ੋਰ-ਸ਼ੋਰ ਨਾਲ ਵਿਆਹ ਦੀਆਂ ਤਿਆਰੀਆਂ ਹੋਣ ਲੱਗ ਪਈਆਂ। ਮੰਮੀ ਰੋਜ਼ ਪੇਟੀ ਖੋਲ੍ਹ ਕੇ ਬਹਿ ਜਾਂਦੇ ਤੇ ਮੈਨੂੰ ਆਵਾਜ਼ ਮਾਰ ਕੇ ਕਹਿੰਦੇ, ਧੀਏ, ਇੱਕ ਵਾਰ ਆਪਣੇ ਦਾਜ ਦਾ ਸਾਰਾ ਸਮਾਨ ਵੇਖ ਲੈ, ਕੋਈ ਕਮੀ ਐ ਤਾਂ ਦੱਸ ਦੇ। ਪਰ ਮੇਰਾ ਮਨ ਤਾਂ ਕਿਤੇ ਹੋਰ ਗੁਆਚਿਆ ਰਹਿੰਦਾ ਸੀ। ਪਰਮਿੰਦਰ ਨੂੰ ਭੁਲਾ ਕੇ ਕਿਸੇ ਹੋਰ ਨਾਲ ਘਰ ਵਸਾਉਣ ਨੂੰ ਤਿਆਰ ਨਹੀਂ ਸੀ ਮੈਂ। ਇੱਕ ਦਿਨ ਮੌਕਾ ਮਿਲਦਿਆਂ ਮੈਂ ਪਰਮਿੰਦਰ ਨੂੰ ਮਿਲਣ ਗਈ ਤੇ ਸਾਫ਼-ਸਾਫ਼ ਕਹਿ ਦਿੱਤਾ, ਦਸ ਦਿਨਾਂ ਨੂੰ ਮੈਂ ਕਿਸੇ ਹੋਰ ਦੀ ਹੋ ਜਾਣਾ, ਜੋ ਮੈਨੂੰ ਕਿਸੇ ਵੀ ਹਾਲਤ ਵਿੱਚ ਮਨਜ਼ੂਰ ਨਹੀਂ। ਘਰਦਿਆਂ ਆਪਣੇ ਵਿਆਹ ਲਈ ਕਦੇ ਨਹੀਂ ਮੰਨਣਾ ਤੇ ਮੈਂ ਤੇਰੇ ਬਗੈਰ ਜੀਣਾ ਨਹੀਂ। ਮੇਰੀ ਸਲਾਮਤੀ ਚਾਹੀਦੀ ਐ ਤਾਂ ਕੁਝ ਕਰ। ਪਰਮਿੰਦਰ ਸੋਚੀਂ ਪੈ ਗਿਆ ਤੇ ਮਜਬੂਰ ਹੋ ਕੇ ਆਪਾਂ ਘਰੋਂ ਭੱਜਣ ਦਾ ਨਿਸ਼ਚਾ ਕੀਤਾ। ਨਿੱਤ ਦਿਨ ਅੱਧੀ ਰਾਤ ਨੂੰ ਮੈਂ ਆਪਣਾ ਸਮਾਨ ਬੰਨ੍ਹਿਆ ਤੇ ਬਾਹਰ ਤਸੱਲੀ ਕਰਨ ਲੱਗੀ, ਕਿਧਰੇ ਕੋਈ ਜਾਗਦਾ ਤਾਂ ਨਹੀਂ। ਇੰਨੇ ਨੂੰ ਪਾਪਾ ਦੇ ਖੰਘਣ ਦੀ ਆਵਾਜ਼ ਆਈ। ਨੀਂਦ ਵਿੱਚ ਹੀ ਮੰਮੀ ਬੋਲੇ, ਕਿੰਨੀ ਵਾਰ ਕਿਹਾ ਕਿਸੇ ਚੰਗੇ ਡਾਕਟਰ ਨੂੰ ਦਿਖਾ ਲਓ, ਪਰ ਬਿਲਕੁਲ ਨਹੀਂ ਸੁਣਦੇ। ਪਾਪਾ ਬੋਲੇ, ਭਾਗਮਾਨੇ, ਤੂੰ ਮੈਨੂੰ ਬਸ ਇੱਕ ਵਾਰ ਕੁੜੀ ਤੋਰ ਲੈਣ ਦੇ, ਫਿਰ ਜਿੱਥੇ ਕਹੇਂਗੀ ਦਿਖਾ ਲਵਾਂਗਾ। ਇਸ ਪਿੱਛੋਂ ਦੋਵੇਂ ਚੁੱਪ ਹੋ ਗਏ। ਥੋੜ੍ਹੀ ਦੇਰ ਬਾਅਦ ਪਰਮਿੰਦਰ ਦੇ ਮੋਟਰਸਾਈਕਲ ਦਾ ਹਾਰਨ ਵੱਜਿਆ ਤੇ ਮੈਂ ਮੂੰਹ ਲਪੇਟ ਕੇ ਸਮਾਨ ਚੁੱਕੀ ਘਰੋਂ ਬਾਹਰ ਨਿਕਲਣ ਲੱਗੀ। ਦਿਲੋਂ ਇੱਕ ਆਹ ਨਿਕਲ ਪਈ। ਕੁਝ ਸੋਚਣ ਨੂੰ ਪਿੱਛੇ ਮੁੜੀ ਤੇ ਫੇਰ ਨਜ਼ਰ ਅੰਗੀਠੀ 'ਤੇ ਰੱਖੀ ਆਪਣੇ ਪੂਰੇ ਪਰਿਵਾਰ ਦੀ ਫੋਟੋ 'ਤੇ ਪਈ ਤੇ ਮੈਂ ਫੋਟੋ ਚੁੱਕ ਆਪਣੇ ਬੈਗ ਵਿੱਚ ਰੱਖ ਲਈ ਤੇ ਦੱਬੇ ਪੈਰੀਂ ਘਰੋਂ ਬਾਹਰ ਪੈਰ ਪੁੱਟ ਲਿਆ।
ਬਿਨਾਂ ਸੋਚੇ ਮੇਰੇ ਇਸ ਕਦਮ ਦਾ ਕੀ ਅੰਜਾਮ ਹੋਏਗਾ, ਮੈਂ ਪਰਮਿੰਦਰ 'ਤੇ ਭਰੋਸਾ ਕਰਦੇ ਹੋਏ ਇੱਕ ਅਣਜਾਣ ਸਫ਼ਰ 'ਤੇ ਨਿਕਲ ਪਈ। ਪਰਮਿੰਦਰ ਦੇ ਮੋਟਰਸਾਈਕਲ ਪਿੱਛੇ ਬਹਿ ਕੇ ਮੈਂ ਉਸ ਦੇ ਘਰ ਨੂੰ ਨਿਕਲ ਪਈ। ਮਨ ਹੀ ਮਨ ਬੜੀ ਖੁਸ਼ ਸੀ, ਜੋ ਚਾਹਿਆ ਉਹ ਮੈਨੂੰ ਮਿਲ ਗਿਆ। ਪਰ ਇਹ ਖੁਸ਼ੀ ਜ਼ਿਆਦਾ ਦੇਰ ਤੱਕ ਰਹਿ ਨਾ ਸਕੀ। ਪਰਮਿੰਦਰ ਦੇ ਘਰ ਪਹੁੰਚਦਿਆਂ ਬੇਬੇ ਦੀਆਂ ਝਿੜਕਾਂ ਨਾਲ ਜ਼ਬਰਦਸਤ ਸਵਾਗਤ ਹੋਇਆ। ਬੇਬੇ ਬੋਲੀ, ਇੱਥੇ ਤਾਂ ਪਹਿਲਾਂ ਹੀ ਪੂਰੀ ਨਹੀਂ ਸੀ ਪੈ ਰਹੀ। ਸੋਚਿਆ ਸੀ ਇੱਕ ਵਾਰ ਤੂੰ ਪੜ੍ਹਾਈ ਪੂਰੀ ਕਰਕੇ ਚੰਗੀ ਨੌਕਰੀ ਲੱਗ ਗਿਆ ਤਾਂ ਮੇਰੇ ਦੁੱਖ ਦੇ ਦਿਨ ਮੁੱਕ ਜਾਣਗੇ, ਪਰ ਤੂੰ ਪਿਆਰ ਮੁਹੱਬਤ ਦੇ ਚੱਕਰਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਰੋਲਣ ਤੁਰ ਪਿਆ ਏਂ, ਉਹ ਵੀ ਇਸ ਕੁੜੀ ਦੇ ਲਈ। ਇੱਕ ਵਾਰ ਸੋਚਿਆ ਤਾਂ ਹੁੰਦਾ, ਜਿਹੜੀ ਆਪਣੇ ਮਾਂ-ਪਿਓ ਦੀ ਨਹੀਂ ਹੋਈ, ਤੇਰੀ ਕਿੱਥੋਂ ਹੋਵੇਗੀ? ਮੈਂ ਨਹੀਂ ਰੱਖਣਾ ਇਸ ਨੂੰ ਇੱਥੇ, ਜਿੱਥੋਂ ਲਿਆਇਆਂ ਉੱਥੇ ਮੁੜ ਛੱਡ ਆ। ਪਰਮਿੰਦਰ ਚੁੱਪ ਸੀ ਤੇ ਮੈਂ ਬੇਬੇ ਦੇ ਪੈਰ ਫੜ ਲਏ। ਬੇਬੇ, ਇੰਜ ਨਾ ਕਹੋ, ਆਪਣੇ ਮਾਂ-ਪਿਓ ਦਾ ਘਰ ਛੱਡ ਤਾਂ ਮੈਂ ਆਈ ਹਾਂ, ਪਰ ਜੇ ਤੁਸੀਂ ਆਪਣੇ ਘਰ ਥਾਂ ਨਹੀਂ ਦਿਓਗੇ ਤਾਂ ਮੈਂ ਕਿੱਥੇ ਜਾਵਾਂਗੀ? ਦਿਨ ਰਾਤ ਤੁਹਾਡੀ ਸੇਵਾ ਕਰਾਂਗੀ ਤੇ ਇੱਕ ਕੋਨੇ ਵਿੱਚ ਪਈ ਰਹਾਂਗੀ। ਕਦੇ ਮੂੰਹੋਂ ਕੁਝ ਨਹੀਂ ਕਹਾਂਗੀ, ਬਸ ਮੈਨੂੰ ਇੱਥੇ ਰਹਿਣ ਦੇ ਦਿਓ। ਕਿਸੇ ਤਰ੍ਹਾਂ ਬੇਬੇ ਮੰਨ ਗਈ ਤੇ ਚਾਰ ਛੇ ਰਿਸ਼ਤੇਦਾਰ ਬੁਲਾ ਕੇ ਪਰਮਿੰਦਰ ਨਾਲ ਮੇਰਾ ਆਨੰਦ ਕਾਰਜ ਕਰਵਾਇਆ ਗਿਆ। ਕਿਸੇ ਤਰ੍ਹਾਂ ਮੈਂ ਆਪਣਾ ਪਿਆਰ ਆਪਣੇ ਪਰਮਿੰਦਰ ਨੂੰ ਪਾ ਤਾਂ ਲਿਆ ਸੀ, ਪਰ ਮੈਨੂੰ ਕਦੇ ਇੱਕ ਪਤਨੀ ਦੇ ਤੇ ਨੂੰਹ ਦਾ ਸਨਮਾਨ ਨਾ ਮਿਲਿਆ। ਕੁਝ ਚਿਰਾਂ ਪਿੱਛੋਂ ਮੈਨੂੰ ਮੰਮੀ ਪਾਪਾ ਦੀ ਬਹੁਤ ਯਾਦ ਆਈ। ਹਿੰਮਤ ਕਰਕੇ ਮੈਂ ਪਰਮਿੰਦਰ ਨਾਲ ਘਰ ਗਈ ਤਾਂ ਅੰਦਰ ਪੈਰ ਪਾਉਣ ਤੋਂ ਪਹਿਲਾਂ ਹੀ ਪਾਪਾ ਦੀ ਆਵਾਜ਼ ਆਈ, ਖਬਰਦਾਰ ਜੇ ਅੱਗੇ ਵਧੀ ਤਾਂ, ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਤੂੰ, ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਮਰ ਗਏ ਹੁਣ ਤੇਰੇ ਲਈ ਅਸੀਂ, ਮੁੜ ਕਦੇ ਸ਼ਕਲ ਦਿਖਾਉਣ ਦੀ ਹਿੰਮਤ ਨਾ ਕਰੀਂ। ਮੈਂ ਮੂੰਹ ਲਟਕਾਈ ਜਿਹੜੇ ਪੈਰੀਂ ਗਈ ਸੀ ਵਾਪਸ ਆ ਗਈ। ਅੱਜ ਮੈਨੂੰ ਅਹਿਸਾਸ ਹੋਇਆ ਮੈਂ ਆਪਣਾ ਕਿੰਨਾ ਵੱਡਾ ਨੁਕਸਾਨ ਕਰਵਾ ਬੈਠੀ ਹਾਂ। ਪੇਕੇ ਤਾਂ ਵਿਆਹੀਆਂ ਕੁੜੀਆਂ ਦਾ ਸਭ ਤੋਂ ਵੱਡਾ ਸਰਮਾਇਆ ਹੁੰਦੇ ਨੇ, ਜੋ ਮੈਨੂੰ ਮੁੜ ਕਦੇ ਨਸੀਬ ਨਾ ਹੋਏ। ਜਦ ਕਿਸੇ ਨਵੀਂ ਵਿਆਹੀ ਨੂੰ ਲਾਲ ਚੂੜੇ ਵਿੱਚ ਸਜੀ ਦੇਖਾਂ, ਦਿਲ ਅੰਦਰੋਂ ਅੰਦਰ ਧਾਹਾਂ ਮਾਰ ਕੇ ਰੋ ਉੱਠਦਾ। ਕੋਈ ਦਿਨ ਤਿਉਹਾਰ ਦੇ ਮੌਕੇ 'ਤੇ ਮੈਨੂੰ ਕਦੇ ਕੁਝ ਨਾ ਮਿਲਿਆ। ਆਪਣੇ ਪੈਰੀਂ ਕੁਹਾੜੀ ਮਾਰ ਮੈਂ ਆਪ ਹੀ ਮਾਰੀ ਸੀ। ਬਸ ਇਹੀ ਸੋਚ ਹਾਲਾਤ ਨਾਲ ਸਮਝੌਤਾ ਕਰਨ ਲੱਗੀ। ਪਰਮਿੰਦਰ ਆਪਣੀ ਪੜ੍ਹਾਈ ਪੂਰੀ ਕਰਕੇ ਨੌਕਰੀ ਭਾਲਣ ਲੱਗਾ। ਰੋਜ਼ ਸਵੇਰੇ ਨਵੀਂ ਆਸ ਨਾਲ ਨਿਕਲਦਾ ਤੇ ਸ਼ਾਮ ਨੂੰ ਮੂੰਹ ਲਟਕਾਈ ਵਾਪਸ ਆਉਂਦਾ ਤੇ ਗੁੱਸਾ ਰੋਟੀ ਦੀ ਥਾਲੀ 'ਤੇ ਕੱਢਦਾ, ਜਿਸ ਦੀ ਮੈਨੂੰ ਆਦਤ ਹੋ ਚੁੱਕੀ ਸੀ। ਸਮੇਂ ਨਾਲ ਪਰਮਿੰਦਰ ਦੀ ਪੁਲਿਸ ਵਿੱਚ ਨੌਕਰੀ ਲੱਗ ਗਈ।
ਰੱਬ ਨੇ ਮੈਨੂੰ ਜੌੜੇ ਮੁੰਡਿਆਂ ਦੀ ਸੁਗਾਤ ਬਖ਼ਸ਼ੀ, ਪਰ ਮੇਰੇ ਹਾਲਾਤ ਨਾ ਸੁਧਰੇ। ਮੁੰਡਿਆਂ ਨੂੰ ਗੋਦੀ ਲੈਂਦਿਆਂ ਬੇਬੇ ਬੋਲੀ, ਚੰਗਾ ਹੋਇਆ ਮੁੰਡੇ ਜੰਮੇ ਨੇ। ਤੇਰੇ ਵਰਗੀ ਧੀ ਆ ਜਾਂਦੀ ਤਾਂ ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਰੋਲ ਦਿੰਦੀ। ਥੱਕ ਚੁੱਕੀ ਸੀ ਮੈਂ ਹੁਣ ਤੱਕ ਇੰਨਾ ਕੁਝ ਸੁਣ-ਸੁਣ ਕੇ। ਕਹਿਣਾ ਚਾਹੁੰਦੀ ਸੀ, ਮੈਂ ਇਕੱਲੀ ਨਹੀਂ ਸੀ ਭੱਜੀ ਘਰੋਂ, ਤੁਹਾਡਾ ਪੁੱਤਰ ਕੱਢ ਕੇ ਲਿਆਇਆ ਸੀ ਮੈਨੂੰ, ਤਾਂ ਫਿਰ ਸਾਰੀ ਸਜ਼ਾ ਮੈਂ ਇਕੱਲੀ ਕਿਉਂ ਭੁਗਤਾਂ? ਪਰ ਫਿਰ ਦਿਲ 'ਤੇ ਪੱਥਰ ਰੱਖ ਕੇ ਬਹਿ ਗਈ। ਹੁਣ ਮੈਂ ਆਪਣੇ ਬੱਚਿਆਂ ਨੂੰ ਪਾਲਣ ਵਿੱਚ ਵਿਅਸਤ ਹੋ ਗਈ ਤੇ ਪਰਮਿੰਦਰ ਆਪਣੀ ਨੌਕਰੀ ਵਿੱਚ ਤਰੱਕੀ ਕਰਦਾ ਵੱਡਾ ਥਾਣੇਦਾਰ ਬਣ ਗਿਆ। ਮੈਨੂੰ ਘਰੋਂ ਬਾਹਰ ਨਿਕਲ ਕੇ ਕਿਸੇ ਕੋਲ ਖਲੋਣ ਦੀ ਆਗਿਆ ਨਹੀਂ ਸੀ ਤੇ ਨਾ ਹੀ ਪਰਮਿੰਦਰ ਨਾਲ ਕਦੇ ਲੈ ਕੇ ਜਾਂਦਾ ਸੀ। ਪਰ ਫਿਰ ਇੱਕ ਦਿਨ ਮੇਰੀ ਨਜ਼ਰ ਨੁੱਕੜ ਵਾਲੇ ਘਰ ਦੀ ਨੂੰਹ 'ਤੇ ਪੈ ਗਈ। ਹਾਏ, ਇਹ ਤਾਂ ਮੇਰੇ ਪੇਕੇ ਪਿੰਡ ਦੀ ਜੀਤ ਐ, ਸੋਚ ਮੈਂ ਆਪਣੇ ਆਪ ਨੂੰ ਉਸ ਕੋਲ ਜਾਣ ਤੋਂ ਰੋਕ ਨਾ ਸਕੀ। ਗਲੇ ਲਗਾ ਕੇ ਮਿਲੀ ਤਾਂ ਮੈਨੂੰ ਉਸ ਕੋਲੋਂ ਆਪਣੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਆਈ। ਹੁਣ ਮੈਂ ਉਸ ਤੋਂ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ, ਪਰ ਇਸ ਤੋਂ ਪਹਿਲਾਂ ਉਸ ਦੀ ਸੱਸ ਬਾਹਰ ਆ ਕੇ ਬੋਲੀ, ਇਹਦੇ ਕੋਲ ਨਹੀਂ ਖਲੋਣਾ, ਇਸ ਬੇਸ਼ਰਮ ਦੇ ਸਾਏ ਤੋਂ ਬਚ ਕੇ ਰਿਹਾ ਕਰ। ਜੀਤ ਚੁੱਪਚਾਪ ਅੰਦਰ ਚਲੀ ਗਈ ਤੇ ਮੈਂ ਅੱਖਾਂ ਅੱਡ ਉਸ ਨੂੰ ਜਾਂਦੀ ਹੋਈ ਦੇਖਦੀ ਰਹੀ। ਪਰ ਸ਼ਾਇਦ ਜੀਤ ਨੇ ਮੇਰੀਆਂ ਅੱਖਾਂ ਪੜ੍ਹ ਲਈਆਂ ਸਨ, ਤਦੇ ਮੌਕਾ ਮਿਲਦਿਆਂ ਮੈਨੂੰ ਮਿਲਣ ਆ ਗਈ। ਮੈਂ ਵੀ ਉਸ ਤੋਂ ਆਪਣੇ ਘਰ ਦੀ ਸੁੱਖ-ਸਾਂਦ ਪੁੱਛੀ, ਪਰ ਉਮੀਦ ਦੇ ਉਲਟ ਉਸ ਨੇ ਦੱਸਿਆ, ਤੇਰੀ ਮਾਂ ਤਾਂ ਜਿਵੇਂ ਕਮਲੀ ਹੋ ਗਈ ਐ। ਉਸ ਦਿਨ ਤੋਂ ਰੋਜ਼ ਪੇਟੀ ਖੋਲ੍ਹ ਕੇ ਆਵਾਜ਼ਾਂ ਮਾਰਦੀ ਐ, ਵੇ ਰਿੰਪੀ, ਆਪਣੇ ਦਾਜ ਦੀ ਪੇਟੀ ਧਿਆਨ ਨਾਲ ਚੈੱਕ ਕਰ ਲੈ, ਕੋਈ ਕਮੀ ਤਾਂ ਨਹੀਂ ਤਾਂ ਜੇ ਹੈ ਤਾਂ ਮੈਨੂੰ ਦੱਸ ਦੇ। ਦੂਜੇ ਪਾਸੇ ਪਾਪਾ ਦਾ ਖੰਘ-ਖੰਘ ਬੁਰਾ ਹਾਲ ਹੈ, ਕਹਿੰਦੇ ਇੱਕ ਵਾਰ ਧੀ ਤੋਰ ਲਵਾਂ, ਫੇਰ ਇਲਾਜ ਕਰਾਵਾਂਗਾ। ਪਰ ਤੇਰੇ ਜਾਣ ਮਗਰੋਂ ਹੁਣ ਦੋਵੇਂ ਛੋਟੀਆਂ ਭੈਣਾਂ ਦਾ ਰਿਸ਼ਤਾ ਲੈਣ ਨੂੰ ਕੋਈ ਤਿਆਰ ਨਹੀਂ, ਦੋਵੇਂ ਕੁਆਰੀਆਂ ਬੈਠੀਆਂ ਨੇ। ਇਹ ਸੁਣ ਹੰਝੂਆਂ ਦੀਆਂ ਧਾਰਾਂ ਅੱਖਾਂ ਵਿੱਚੋਂ ਵਗਣ ਲੱਗੀਆਂ। ਦਿਲ ਕਹਿ ਉੱਠਿਆ, ਹਾਏ ਰੱਬਾ, ਮੈਂ ਨਾ ਜੰਮਦੀ ਤਾਂ ਕਿਹੜਾ ਕੋਈ ਥੋੜ ਆ ਜਾਣੀ ਸੀ। ਦੋਵੇਂ ਬੇਟੇ ਵੱਡੇ ਹੋ ਗਏ ਤੇ ਅਕਸਰ ਆਪਣੇ ਨਾਨਕਿਆਂ ਬਾਰੇ ਪੁੱਛਦੇ, ਪਰ ਮੇਰੇ ਕੋਲ ਉਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਆਖਰ ਕਹਿ ਦਿੱਤਾ, ਮੈਂ ਤਾਂ ਅਨਾਥ ਸੀ, ਮੇਰਾ ਕੋਈ ਅੱਗੇ ਪਿੱਛੇ ਨਹੀਂ ਸੀ ਤੇ ਬੱਚਿਆਂ ਮੇਰੀ ਗੱਲ 'ਤੇ ਯਕੀਨ ਕਰ ਲਿਆ। ਪਰ ਫੇਰ ਇੱਕ ਦਿਨ ਵੱਡਾ ਆ ਕੇ ਬੋਲਿਆ, ਮੰਮੀ, ਤੁਸੀਂ ਸਾਡੇ ਨਾਲ ਝੂਠ ਕਿਉਂ ਬੋਲਿਆ? ਆਹ ਦੇਖੋ, ਜੀਤ ਮਾਸੀ ਦੇ ਘਰੋਂ ਮੈਨੂੰ ਤੁਹਾਡੇ ਛੋਟੇ ਹੁੰਦਿਆਂ ਦੀ ਫੋਟੋ ਮਿਲੀ ਹੈ ਤੁਹਾਡੇ ਪਾਪਾ ਨਾਲ। ਜੀਤ ਮਾਸੀ ਦੇ ਬੱਚਿਆਂ ਨੇ ਸਾਨੂੰ ਦੱਸਿਆ ਇਹ ਤੁਹਾਡੇ ਨਾਨਾ ਜੀ ਹਨ।
ਮੰਮੀ, ਤੁਸੀਂ ਸਾਨੂੰ ਕਦੇ ਨਾਨਾ-ਨਾਨੀ ਨਾਲ ਮਿਲਾਉਣ ਕਿਉਂ ਨਹੀਂ ਲੈ ਕੇ ਗਏ? ਦੱਸੋ ਨਾ ਮੰਮੀ, ਅਸੀਂ ਆਪਣੇ ਨਾਨਕੇ ਕਦੋਂ ਜਾਵਾਂਗੇ? ਇਸ ਅਕਸਮਾਤ ਪੁੱਛੇ ਗਏ ਸਵਾਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਬਸ ਬੁੱਤ ਬਣ ਕੇ ਖੜ੍ਹੀ ਸੋਚ ਰਹੀ ਸੀ, ਹਾਏ ਰੱਬਾ, ਅਜੇ ਆਹ ਸਭ ਝੱਲਣਾ ਬਾਕੀ ਸੀ। ਇੰਨੇ ਨੂੰ ਬੇਬੇ ਬੋਲੀ, ਪੁੱਤ, ਇਹ ਕੀ ਦੱਸੇਗੀ ਤੁਹਾਨੂੰ, ਇੱਧਰ ਆਓ ਮੈਂ ਦੱਸਾਂ ਸਭ ਕੁਝ। ਬਸ ਉਸੇ ਦਿਨ ਤੋਂ ਮੈਨੂੰ ਆਪਣੇ ਦੋਵੇਂ ਪੁੱਤਰਾਂ ਦੀਆਂ ਅੱਖਾਂ ਵਿੱਚ ਆਪਣੇ ਪ੍ਰਤੀ ਸਿਰਫ ਤੇ ਸਿਰਫ ਨਫ਼ਰਤ ਵੇਖਣ ਨੂੰ ਮਿਲੀ। ਜੇ ਕਿਤੇ ਕੁਝ ਕਹਿ ਵੀ ਦੇਵਾਂ ਤਾਂ ਇੱਕੋ ਜਵਾਬ ਮਿਲਦਾ, ਤੁਸੀਂ ਸਾਡੇ ਲਈ ਕੀ ਕਰੋਗੇ ਜੇਕਰ ਤੁਸੀਂ ਆਪਣੇ ਮਾਂ-ਪਿਓ ਦੇ ਨਹੀਂ ਬਣ ਸਕੇ। ਬਸ ਹੁਣ ਮੇਰੇ ਤੋਂ ਬਰਦਾਸ਼ਤ ਦੀ ਹੱਦ ਖਤਮ ਹੋ ਗਈ ਸੀ। ਜਿਹਨੂੰ ਪਾਉਣ ਲਈ ਮੈਂ ਘਰਦਿਆਂ ਖਿਲਾਫ ਗਈ ਸੀ, ਉਹ ਤਾਂ ਕਦੇ ਮੇਰਾ ਬਣਿਆ ਹੀ ਨਹੀਂ। ਘਰੇ ਕਦੇ ਪਤੀ ਬਣ ਕੇ ਨਹੀਂ, ਥਾਣੇਦਾਰ ਬਣ ਕੇ ਹੀ ਪਰਤਦਾ। ਸੱਚੀਂ ਇੱਕ ਰਿਸ਼ਤੇ ਨੂੰ ਅਪਣਾਉਣ ਲਈ ਮੈਂ ਕਿੰਨੇ ਰਿਸ਼ਤਿਆਂ ਨੂੰ ਕੁਰਬਾਨ ਕਰ ਦਿੱਤਾ ਤੇ ਹੱਥ ਆਇਆ ਸਿਰਫ ਤੇ ਸਿਰਫ ਪਛਤਾਵਾ। ਬਸ ਇਹੀ ਸੋਚਾਂ ਮੈਨੂੰ ਦਿਨ ਰਾਤ ਘੁਣ ਵਾਂਗੂ ਖਾਣ ਲੱਗੀਆਂ। ਮੈਂ ਅੰਦਰ ਹੀ ਅੰਦਰ ਘੁੱਟਦੀ ਗਈ। ਹੁਣ ਤਾਂ ਸਰੀਰ ਨੇ ਵੀ ਸਾਥ ਦੇਣਾ ਛੱਡ ਦਿੱਤਾ। ਕੁਝ ਦਿਨ ਪਹਿਲਾਂ ਪਰਮਿੰਦਰ ਸ਼ਹਿਰ ਦੇ ਵੱਡੇ ਡਾਕਟਰ ਕੋਲ ਦਿਖਾਉਣ ਲੈ ਗਿਆ। ਕਈ ਟੈਸਟ ਕਰਨ ਤੋਂ ਬਾਅਦ ਡਾਕਟਰ ਨੇ ਕਿਹਾ, ਤੁਸੀਂ ਆਉਣ ਵਿੱਚ ਬਹੁਤ ਦੇਰ ਕਰ ਦਿੱਤੀ ਹੈ। ਹੁਣ ਇਸ ਨੂੰ ਦਵਾ ਨਹੀਂ, ਦੁਆ ਦੀ ਲੋੜ ਹੈ। ਬਸ ਹੁਣ ਮੰਜਾ ਮੇਰਾ ਸਾਥੀ ਬਣ ਚੁੱਕਾ ਹੈ। ਦਿਨ ਰਾਤ ਇਸ ਉੱਪਰ ਪਈ ਉਸ ਵੇਲੇ ਨੂੰ ਉਡੀਕ ਰਹੀ ਹਾਂ ਜਦ ਇਸ ਨਰਕ ਦੇ ਜੀਵਨ ਤੋਂ ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਮਿਲੇਗਾ। ਬਸ ਇਹੀ ਸੀ ਮੇਰੀ ਕਹਾਣੀ। ਪਿਆਰ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੇਰੀ ਝੋਲੀ ਸਿਰਫ ਨਫ਼ਰਤ ਆਈ, ਕਿਉਂਕਿ ਮੈਂ ਆਪਣੇ ਸਵਾਰਥ ਵਿੱਚ ਅੰਨ੍ਹੀ ਹੋ ਕੇ ਇੱਕ ਵਾਰ ਵੀ ਆਪਣੇ ਮਾਂ-ਬਾਪ ਦੇ ਪਰਿਵਾਰ ਬਾਰੇ ਨਾ ਸੋਚਿਆ, ਜਿਨ੍ਹਾਂ ਨੂੰ ਕਦੇ ਮੇਰੇ ਉੱਪਰ ਬਹੁਤ ਮਾਣ ਸੀ। ਇੰਨੇ ਨੂੰ ਬਾਹਰੋਂ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ। ਅੰਦਰ ਪਈ ਰਿੰਪੀ ਸੋਚ ਰਹੀ ਸੀ, ਇਸ ਵੇਲੇ ਕੌਣ ਹੋ ਸਕਦਾ ਹੈ? ਤੇ ਸਾਹਮਣੇ ਰਿੰਪੀ ਦੇ ਪਾਪਾ ਖੜ੍ਹੇ ਸਨ। ਜੀਤ ਤੋਂ ਜਦ ਰਿੰਪੀ ਦੀ ਹਾਲਤ ਬਾਰੇ ਸੁਣਿਆ ਤਾਂ ਉਹਨਾਂ ਤੋਂ ਰਿਹਾ ਨਾ ਗਿਆ। ਝੱਟ ਆਪਣੇ ਜਿਗਰ ਦੇ ਟੁਕੜੇ ਟੁਕੜੇ ਆਪਣੀ ਰਿੰਪੀ ਕੋਲ ਭੱਜੇ ਆਏ। ਪਾਪਾ ਨੂੰ ਦੇਖ ਰਿੰਪੀ ਨੇ ਫੁੱਟ-ਫੁੱਟ ਕੇ ਰੋਂਦੀ ਹੋਈ ਨੇ ਮਾਫ਼ੀ ਮੰਗੀ। ਪਾਪਾ ਆਪਣੀ ਲਾਡਲੀ ਨੂੰ ਗਲੇ ਲਗਾ ਕੇ ਬੁੱਤ ਬਣ ਕੇ ਪਤਾ ਨਹੀਂ ਕਿੰਨੀ ਦੇਰ ਬੈਠੇ ਰਹੇ। ਇਸ ਗੱਲ ਤੋਂ ਬੇਖਬਰ ਉਹਨਾਂ ਦੀ ਲਾਡਲੀ ਦੇ ਸਾਹ ਬਸ ਮਾਫ਼ੀ ਮੰਗਣ ਲਈ ਉਹਨਾਂ ਨੂੰ ਉਡੀਕ ਰਹੇ ਸੀ। ਇਸ ਲਈ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ ਚਾਹੀਦੀ ਹੈ, ਉਹਨਾਂ ਅਨੁਸਾਰ ਹੀ ਕੁੜੀਆਂ ਨੂੰ ਸ਼ਾਦੀ ਕਰਾਉਣੀ ਚਾਹੀਦੀ ਹੈ। ਸੁਣਨ ਲਈ ਧੰਨਵਾਦ ਜੀ।